ਰਾਮਕਲੀ ਮਹੱਲਾ ਤੀਜਾ। ਹਮ ਕੁਚਲ ਕੁਚੀਲ ਅਤ ਅਭਿਮਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਅਮਰਦਾਸ ਸਾਹਿਬ ਦੀਨ ਦੁਨੀਆ ਦੇ ਵਾਲੀ, ਜਿਨ੍ਹਾਂ ਨੂੰ 84 ਮੇਟਣ ਵਾਸਤੇ 84 ਪੌੜੀਆਂ ਵਾਲੀ ਬਾਉਲੀ ਗੋਇੰਦਵਾਲ ਸਾਹਿਬ ਰਚੀ ਹੈ ਅਤੇ ਜੋ 84 ਵਾਰ ਇਸ਼ਨਾਨ ਕਰੇ, 84 ਸ੍ਰੀ ਜਪ ਸਾਹਿਬ ਦੇ ਪਾਠ ਕਰੇ, ਉਹ 84 ਲੱਖ ਜੂਨ ਤੋਂ ਬਚ ਜਾਏਗਾ। ਇਹ ਗੁਰੂ ਸਾਹਿਬ ਦਾ ਵਰ ਹੈ ਸਾਧ ਸੰਗਤ ਜੀ। ਐਸੇ ਉਪਕਾਰੀ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਿਵਾਜ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬਾਉਲੀ ਸਾਹਿਬ ਦੇ ਪਾਸ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਦਰਸ਼ਨ ਦੇਖ ਦੇਖ ਕੇ ਨਿਹਾਲ ਹੋ ਰਹੀਆਂ ਹਨ। ਗੁਰੂ ਮਹਾਰਾਜ ਅੰਮ੍ਰਿਤ ਰੂਪ ਬਚਨ, ਅੰਮ੍ਰਿਤ ਦਾ ਝਰਨਾ ਮੁਖਾਰਵਿੰਦ ਤੋਂ ਝੜਦਾ ਹੈ। ਬ੍ਰਹਮ ਗਿਆਨ ਦੀ ਬਖਸ਼ਿਸ਼ ਕਰ ਰਹੇ ਹਨ। ਜੋ ਕੋਈ ਅਧਿਕਾਰੀ ਆ ਜਾਂਦਾ ਉਹਨੂੰ ਨਿਹਾਲ ਕਰ ਦਿੰਦੇ ਹਨ। ਪਿੱਛੇ ਜੋਗੀਆਂ ਦੇ ਨਾਲ ਚਰਚਾ ਹੋਈ ਹੈ, ਹੁਣ ਆਮ ਸੰਗਤ ਦੇ ਪਰਛਾਏਂ ਪਰਮ ਪਵਿੱਤਰ ਉਪਦੇਸ਼ ਸਤਿਗੁਰੂ ਜੀ ਬਖਸ਼ ਰਹੇ ਹਨ।
ਰਾਮਕਲੀ ਮਹੱਲਾ ਤੀਜਾ। ਹਮ ਕੁਚਲ ਕੁਚੀਲ ਅਤ ਅਭਿਮਾਨੀ।
ਅੰਤਰਜਾਮੀ ਅੱਗੇ ਭਾਈ ਪ੍ਰਾਰਥਨਾ ਕਰੋ। ਅਸੀਂ ਸੱਚੇ ਪਾਤਸ਼ਾਹ ਹੰਗਤਾ ਮਮਤਾ ਕਰਕੇ ਸਾਡਾ ਜਿਹੜਾ ਸਰੀਰ ਹੈ ਕੁਚਲ, ਖੋਟੇ ਚਾਲ ਚੱਲਣ ਵਾਲੇ ਹਾਂ। ਸਰੀਰ ਕਰਕੇ ਬਹੁਤ ਸਾਰੇ ਸੱਚੇ ਪਾਤਸ਼ਾਹ ਖੋਟੀਆਂ ਚਾਲਾਂ ਚੱਲਣ ਵਾਲਾ ਸਾਡਾ ਸਰੀਰ ਹੈ। ਸਰੀਰ ਕਰਕੇ ਕੁਸੰਗਤ ਦੇ ਖੋਟੇ ਚਾਲ ਚੱਲਣ ਵਾਲੇ ਹਾਂ।
ਅਤ ਕੁਚੀਲ
ਕੁਚੀਲ ਅਤੇ ਇੰਦਰੀਆਂ ਕਰਕੇ ਮਹਾਰਾਜ ਚੀਲ ਨਾਮ ਬਸਤਰਾਂ ਦਾ ਹੁੰਦਾ ਹੈ। ਇੰਦਰੀਏ ਰੂਪੀ ਬਸਤਰ ਸਾਡੇ ਵਿਸ਼ਿਆਂ ਰੂਪੀ ਸੱਚੇ ਪਾਤਸ਼ਾਹ ਅਪਵਿੱਤਰਤਾ ਕਰਕੇ ਕੁਚੀਲ ਹੋ ਰਹੇ ਹਨ।
ਅਤ ਅਭਿਮਾਨੀ।
ਅਤੇ ਅਤਿਅੰਤ ਅਸੀਂ ਸੱਚੇ ਪਾਤਸ਼ਾਹ ਦੇ ਇਤਿਹਾਸ ਦੇ ਹੰਗਤਾ ਕਰਕੇ ਮਨ ਦੇ ਅੰਦਰ ਆਪਣੇ ਗੁਣਾਂ ਦੇ ਹੰਕਾਰੀ ਬਣ ਰਹੇ ਹਾਂ। ਹਿਰਦੇ 'ਚ ਮੰਨ ਰਹੇ ਹਾਂ ਕਿ ਅਸੀਂ ਅਤਿਅੰਤ ਹੀ ਸਿਆਣੇ ਹਾਂ, ਵਿਦਵਾਨ ਹਾਂ, ਬੁੱਧੀ ਵਾਲੇ ਹਾਂ।
ਮਿਲ
ਮਨ ਕਰਕੇ ਅਭਿਮਾਨੀ ਹੋ ਰਹੇ ਹਾਂ ਅਤਿਅੰਤ, ਇੰਦਰੀਆਂ ਕਰਕੇ ਕੁਚੀਲ ਅਪਵਿੱਤਰ ਹੋ ਰਹੇ ਹਾਂ ਵਿਸ਼ਿਆਂ ਦੇ ਪ੍ਰੈਣ, ਸਰੀਰ ਕਰਕੇ ਕੁਸੰਗਤ ਦੀ ਖੋਟੀ ਚਾਲ ਚੱਲਣ ਵਾਲੇ ਹਾਂ।
ਮਿਲ ਸਬਦੇ ਮੈਲ ਉਤਾਰੀ।
ਇਹ ਜਿਹੇ ਔਗਣਾਂ ਦੇ ਭਰੇ ਹੋਏ ਭਾਵਾਂ ਸੀ, ਪਰ ਗੁਰੂ ਸਾਹਿਬ ਦੇ ਸ਼ਬਦ ਦੇ ਨਾਲ ਗੁਰਾਂ ਨੂੰ ਜਦੋਂ ਮੇਲੇ ਤਾਂ ਜਿਹੜੀ ਪਾਪਾਂ ਦੀ ਮੈਲ ਸੀ ਸੱਚੇ ਪਾਤਸ਼ਾਹ ਨੂੰ ਉਤਾਰ ਦਿੱਤੀ ਹੈ।
ਸੰਤੋ ਗੁਰਮੁਖ ਨਾਮ ਨਿਸਤਾਰੀ।
ਇਸ ਪ੍ਰਕਾਰ ਹੇ ਸੰਤ ਜਨੋ, ਜਿਹੜੇ ਗੁਰਮੁਖ ਬਣੇ ਹਨ ਗੁਰਾਂ ਦੁਆਰਾ, ਨਾਮ ਦੁਆਰਾ ਮਹਾਰਾਜ ਸਾਹਿਬ ਨੇ ਉਹਨਾਂ ਨੂੰ ਨਿਸਤਾਰਤਾ, ਨਿਸਪਰਪੰਚ ਤੋਂ ਤਾਰ ਦਿੱਤਾ ਹੈ ਉਹਨਾਂ ਦੇ ਤਾਈਂ।
ਸੱਚਾ ਨਾਮ ਵਸਿਆ ਘਟ ਅੰਤਰ।
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਸੱਚਾ ਅੰਮ੍ਰਿਤ ਨਾਮ ਵਸ ਗਿਆ ਹੈ।
ਕਰਤਾ ਆਪ ਸਵਾਰੀ।
ਕਰਤਾ ਪੁਰਖ ਨੇ ਉਹਨਾਂ ਦੀ ਜਿਹੜੀ ਨਿਰਮਲ ਬੁੱਧ ਕਰਕੇ ਆਪਣੇ ਬ੍ਰਹਮਾਕਾਰ ਬਿਰਤੀ ਬਣਾ ਦਿੱਤੀ, ਇਹ ਆਪ ਹੀ ਸਵਾਰ ਲਈ ਉਹਨਾਂ ਦੇ ਜੀਵਨ ਦੇ ਤਾਈਂ। ਕਰਤਾ ਪੁਰਖ ਨੇ ਬ੍ਰਹਮਾਕਾਰ ਬਿਰਤੀ ਕਰਕੇ ਸਵਾਰ ਲਈ ਉਹਨਾਂ ਦੀ ਜ਼ਿੰਦਗੀ।
ਰਹਾਉ। ਪਾਰਸ ਪਰਸੇ ਫਿਰ ਪਾਰਸ ਹੋਏ।
ਜਿਵੇਂ ਪਾਰਸ ਨਾਲ ਪਰਸ ਕੇ ਸਾਧ ਸੰਗਤ ਜੀ ਲੋਹਾ ਤੇ ਅੱਠ ਧਾਤਾਂ ਸੋਨਾ ਬਣ ਜਾਂਦੀਆਂ, ਪਰ ਪਾਰਸ ਨਹੀਂ ਬਣ ਸਕਦੀਆਂ। ਸਤਿਗੁਰੂ ਨਾਨਕ ਦੇਵ ਮਹਾਰਾਜ ਇਹੋ ਜਿਹੇ ਪਾਰਸ ਹਨ, ਉਹਨਾਂ ਨਾਲ ਪਰਸ ਕੇ ਗੁਰੂ ਅੰਗਦ ਸਾਹਿਬ ਪਾਰਸ ਰੂਪ ਹੀ ਹੋ ਗਏ। ਅਸੀਂ ਗੁਰੂ ਅੰਗਦ ਸਾਹਿਬ ਨਾਲ ਪਰਸ ਕੇ ਫਿਰ ਪਾਰਸ ਰੂਪ ਤੀਜੇ ਸਰੂਪ ਵਿੱਚ ਹੋ ਗਏ ਹਾਂ।
ਹਰਿ ਜੀਉ ਆਪਣੀ ਕਿਰਪਾ ਧਾਰੀ।
ਇਹ ਹਰੀ ਅਕਾਲ ਪੁਰਖ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਕੀਤੀ ਹੈ। ਮਹਾਰਾਜ ਸਾਹਿਬ ਦੀ ਮਿਹਰ ਕਰਕੇ ਦਾਤ ਪ੍ਰਾਪਤ ਹੋਈ ਹੈ, ਜਿਹੜੀ ਏਕਤਾ ਪ੍ਰਾਪਤ ਹੋਈ ਹੈ। ਪਾਰਸ ਪਰਸੇ ਗੁਰੂ ਸਾਹਿਬ ਦੇ ਸ਼ਬਦ ਰੂਪੀ ਪਾਰਸ ਨਾਲ ਜਿਹੜੇ ਪਰਸੇ ਹੈ, ਉਹ ਮੁੜ ਕੇ ਪਾਰਸ ਬ੍ਰਹਮ ਰੂਪ ਹੀ ਹੋ ਗਏ ਹਨ।
ਹਰਿ ਜੀਉ ਆਪਣੀ ਕਿਰਪਾ ਧਾਰੀ।
ਹਰੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੀ ਕਿਰਪਾ ਦ੍ਰਿਸ਼ਟੀ ਜਿਨ੍ਹਾਂ ਤੇ ਕੀਤੀ ਹੈ।
ਇਕ ਭੇਖ ਕਰਹਿ ਫਿਰਹਿ ਅਭਿਮਾਨੀ।
ਇੱਕ ਲੋਕ ਪਰਿਵਾਰ ਨੂੰ ਛੱਡ ਕਰਕੇ ਭੇਖਾਂ ਨੂੰ ਧਾਰਦੇ ਫਿਰਦੇ ਹਨ ਤੇ ਫਿਰ ਹੰਕਾਰੀ ਹੋਏ ਫਿਰਦੇ ਹੈ ਕਿ ਅਸੀਂ ਬੜਕਤ ਹਾਂ, ਤਿਆਗੀ ਹਾਂ।
ਤਿਨ ਜੂਐ ਬਾਜੀ ਹਾਰੀ।
ਉਹਨਾਂ ਨੂੰ ਤਾਂ ਵਿਸ਼ਿਆਂ ਰੂਪੀ ਜੂਏ ਵਿੱਚ, ਸ਼ਬਦ ਸਪਰਸ਼ ਰੂਪ ਰਸ ਗੰਧ ਵਿੱਚ ਮਨੁੱਖਾ ਜਨਮ ਰੂਪੀ ਬਾਜੀ ਹਾਰ ਦਿੱਤੀ ਹੈ।
ਇਕ ਅਨ ਦਿਨ ਭਗਤ ਕਰਹਿ ਦਿਨ ਰਾਤੀ।
ਇਹ ਕਹੇ ਜੇ ਨਿਸ਼ਕਾਮੀ ਪੁਰਖ ਹਨਗੇ, ਪੂਰਬਲੇ ਭਾਗਾਂ ਕਰਕੇ ਰਾਤ ਦਿਨ ਪਰਮੇਸ਼ਰ ਦੀ ਭਗਤੀ ਕਰਦੇ ਹੈ ਤੇ ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ ਹੈ।
RAM ਨਾਮ ਔਰ ਧਾਰੀ।
ਉਹਨਾਂ ਨੇ ਰਾਮ ਜੋ ਰਮਿਆ ਹੋਇਆ ਰਵੰਤੀ ਰਾਮਾ ਰਮਿਆ ਹੋਇਆ ਜੋ ਰਾਮ ਹੈ, ਉਹ ਹਿਰਦੇ ਦੇ ਅੰਦਰ ਧਾਰਿਆ ਵਸਾਇਆ ਹੈ।
ਅਨ ਦਿਨ ਰਾਤੇ ਸਹਜੇ ਮਾਤੇ।
ਜੋ ਰਾਤ ਨੇ ਗੁਰ ਸ਼ਬਦ ਵਿੱਚ ਰੰਗੇ ਹੋਏ ਹੈ, ਉਹ ਸਹਿਜੇ ਗਿਆਨ ਕਰਕੇ ਮਾਤੇ ਮਸਤ ਹੋ ਗਏ ਸਰੂਪ ਵਿੱਚ।
ਸਹਜੇ ਹਉ ਮੈਂ ਮਾਰੀ।
ਉਹਨਾਂ ਨੇ ਸ਼ਾਂਤੀ ਦੇ ਨਾਲ ਦੇਹ ਦੀ ਹੰਗਤਾ ਮਾਰ ਲਈ ਹੈ। ਉਹਨਾਂ ਦੇ ਅੰਦਰ ਕੋਈ ਤੇਜ਼ੀ ਕਰਨ ਦੀ ਲੋੜ ਨਹੀਂ ਰਹੀ, ਸਹਿਜ ਨਿਰਜਤਨ ਹੀ ਹਉਮੈ ਨੂੰ ਮਾਰ ਲਿਆ ਹੈ।
ਭੈ ਬਿਨ ਭਗਤ ਨਾ ਹੋਈ ਕਬਹੀ।
ਜਿੰਨਾ ਚਿਰ ਪਰਮੇਸ਼ਰ ਦਾ ਆਦਮ ਨਹੀਂ ਹਿਰਦੇ 'ਚ ਕਿ ਵਾਹਿਗੁਰੂ ਸਦ ਸੁਣਦਾ ਸਦ ਵੇਖਦਾ, ਇਸ ਭੈ ਤੋਂ ਬਿਨਾਂ ਭਗਤੀ ਨਹੀਂ ਕਦੇ ਵੀ ਹੋ ਸਕਦੀ ਕਿਸੇ ਦੇ ਪਾਸੋਂ ਵੀ।
ਭੈ ਭਾਏ ਭਗਤ ਸਵਾਰੀ।
ਜਿਨ੍ਹਾਂ ਨੂੰ ਭੈ ਪਰਮੇਸ਼ਰ ਦਾ ਧਾਰਿਆ ਹਰ ਵਕਤ ਅੰਗ ਸੰਗ ਸਮਝਦੇ ਹਨ, ਉਹਨਾਂ ਦੇ ਅੰਦਰ ਹੀ ਭਾਵ ਪ੍ਰੇਮ ਹੁੰਦਾ। ਪ੍ਰੇਮ ਕਰਕੇ ਭਾਵ ਭਗਤੀ ਕਰਕੇ ਇਹ ਜੀਵਨ ਆਪਣੀ ਬੁੱਧ ਸਵਾਰ ਲਈਦੀ ਹੈ, ਨਿਰਮਲ ਬੁੱਧ ਕਰ ਲਈਦੀ ਹੈ।
ਭੈ ਭਾਏ ਭਗਤ ਸਵਾਰੀ।
ਭੈ ਦੇ ਸੰਯੋਗ ਤੋਂ ਕੇ ਜਿਹੜੀ ਪ੍ਰੇਮਾ ਭਗਤੀ ਕੀਤੀ ਹੈ, ਉਹਨਾਂ ਨੇ ਆਪਣੇ ਆਪ ਦੀ ਜ਼ਿੰਦਗੀ ਸਵਾਰ ਲਈ ਹੈ।
ਮਾਇਆ ਮੋਹ ਸ਼ਬਦ ਜਲਾਇਆ।
ਜਿਹੜਾ ਮਾਇਆ ਦਾ ਮੋਹ ਹੈ ਮਹਾਰਾਜ ਇਹ ਨਹੀਂ ਮਿਟਦਾ। ਮਹਾਰਾਜ ਕਹਿੰਦੇ ਸ਼ਬਦ ਦੀ ਕਮਾਈ ਕਰਕੇ ਭਾਈ ਉਹਨਾਂ ਨੂੰ ਜਲਾ ਦਿੱਤਾ ਹੈ ਅੰਦਰੋਂ।
ਗਿਆਨ ਤਤ ਵਿਚਾਰੀ।
ਫਿਰ ਉਹਨਾਂ ਨੂੰ ਮਾਇਆ ਦਾ ਮੋਹ ਜਿਹਨਾਂ ਨੂੰ ਜਾਲਤਾ, ਉਹਨਾਂ ਨੂੰ ਪ੍ਰਾਪਤ ਕੀ ਹੋਇਆ? ਮਹਾਰਾਜ ਕਹਿੰਦੇ ਗਿਆਨ ਤਤ ਵਿਚਾਰੀ, ਉਹ ਤਤ ਸਰੂਪ ਦੀ ਵਿਚਾਰ ਵਾਲੇ ਗਿਆਨੀ ਹੋ ਗਏ ਹਨ। ਉਹਨਾਂ ਨੂੰ ਗਿਆਨ ਸਰੂਪ, ਤਤ ਸਰੂਪ ਜੋ ਹੈ ਗਿਆਨ ਦਾ ਅਸਲੀ ਵਾਸਤਵ ਸਰੂਪ, ਉਸ ਦੀ ਵਿਚਾਰ ਕੀਤੀ ਹੈ। ਪਹਿਲਾਂ ਗਿਆਨ ਤਤ ਪਰੋਖ ਗਿਆਨ ਹੋਇਆ ਹੈ, ਫਿਰ ਵਿਚਾਰੀ ਸਰੂਪ ਦਾ ਅਪਰੋਖ ਗਿਆਨ ਦੀ ਵਿਚਾਰ ਵਾਲੇ ਹੋਏ ਹਨ।
ਆਪੇ ਆਪ ਕਰਾਏ ਕਰਤਾ।
ਉਥੇ ਹੰਗਤਾ ਨਹੀਂ ਕਦੇ ਫੁਰਦੀ। ਆਪਣਾ ਆਪ ਨੂੰ ਵਾਹਿਗੁਰੂ ਜੋ ਸਾਰਿਆਂ ਦਾ ਆਤਮਾ ਹੈ, ਆਪ ਹੀ ਸੱਚੇ ਪਾਤਸ਼ਾਹ ਤਤਪਦ ਦਾ ਲੱਖ ਸਰੂਪ ਹੈ, ਆਪ ਹੀ ਕਰਦਾ ਕਰਾਉਂਦਾ ਹੈ ਕਰਤਾ ਪੁਰਖ।
ਆਪੇ ਬਖਸ਼ ਭੰਡਾਰੀ।
ਆਪ ਹੀ ਗੁਰੂ ਸਰੂਪ ਹੋ ਕੇ ਆਪਦੇ ਹਿਰਦੇ ਚੋਂ ਭੰਡਾਰੇ ਬਖਸ਼ੇ ਹੈ। ਮਹਾਂਪੁਰਖਾਂ ਦੇ ਸੰਤਾਂ ਤਤਵੇ ਦੇ ਜੀਵਨ ਭੰਡਾਰੀ ਬਣਾਤੇ ਹੈ। ਹੋਰਨਾਂ ਨੂੰ ਵਰਤਾਓ, ਆਪ ਤੋਂ ਜਪੋ ਜਪਾਓ।
ਤਿਸ ਕਿਆ ਗੁਣਾ ਕਾ ਅੰਤ ਨਾ ਪਾਇਆ।
ਉਸ ਵਾਹਿਗੁਰੂ ਦੇ ਗੁਣਾਂ ਦਾ ਅੰਤ ਨਹੀਂ ਕਿਸੇ ਪ੍ਰਕਾਰ ਪਾਇਆ ਗਿਆ, ਕਿਸੇ ਦੇ ਪਾਸੋਂ ਨਹੀਂ ਪਾਇਆ ਜਾਂਦਾ।
ਹਉ ਗਾਵਾ ਸ਼ਬਦ ਵਿਚਾਰੀ।
ਅਸੀਂ ਤਾਂ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਦੁਆਰਾ ਉਸ ਵਾਹਿਗੁਰੂ ਨੂੰ ਗਾਉਂਦੇ ਹਾਂ।
ਹਰ ਜੀਉ ਜਪੀ ਹਰ ਜੀਉ ਸਾਲਾਹੀ।
ਗੁਰੂ ਸਾਹਿਬ ਦਾ ਸ਼ਬਦ ਕੀ ਹੈ? ਮਹਾਰਾਜ ਕਹਿੰਦੇ ਪਰਮੇਸ਼ਰ ਦਾ ਹੀ ਬਾਣੀ ਕਰਕੇ ਜਾਪ ਕਰੀਏ, ਪਰਮੇਸ਼ਰ ਦੀ ਸਿਫਤ Kirtan ਚ ਪਾ ਕੇ ਸਲਾਹੁਣਾ ਕਰੀਏ।
ਵਿੱਚੋਂ ਆਪ ਨਿਵਾਰੀ।
ਪਰ ਸਲਾਹੁੰਦੇ ਹੋਏ ਜਪਦੇ ਹੋਏ ਹੰਕਾਰ ਨਾ ਕਰ ਬੈਠਿਓ ਕਿ ਅਸੀਂ ਬੜੇ ਜਾਪਕ ਹਾਂ, ਅਸੀਂ ਬੜੇ ਸਿਫਤ ਕਰਨ ਵਾਲੇ ਹਾਂ, ਵਿੱਚੋਂ ਆਪਾ ਭਾਵ ਜਿਹੜਾ ਇਹਨੂੰ ਮੇਟ ਨਾ ਕਰੀਏ।
ਨਾਮ ਪਦਾਰਥ ਗੁਰ ਤੇ ਪਾਇਆ।
ਇਹ ਨਾਮ ਰੂਪੀ ਪਦਾਰਥ ਸਤਿਗੁਰਾਂ ਦੇ ਪਾਸੋਂ ਪ੍ਰਾਪਤ ਕੀਤਾ ਹੈ।
ਅਖੁੱਟ ਸੱਚੇ ਭੰਡਾਰੀ।
ਇਹ ਅਖੁੱਟ ਭੰਡਾਰਾ ਹੈ। ਸੱਚੇ ਨੂੰ ਭੰਡਾਰੀ ਬਣਾ ਤੇ ਸਾਡੇ ਹਿਰਦੇ ਅੰਤःਕਰਨ ਜਿਹੜੇ ਹੈ ਮੁੱਕਣ ਤੋਂ ਰਹਿਤ ਭੰਡਾਰੇ ਵਾਲੇ ਬਣਾਤੇ ਹੈ।
ਆਪਣਿਆਂ ਭਗਤਾਂ ਨੂੰ ਆਪੇ ਤੁਠਾ।
ਆਪਣਿਆਂ ਭਗਤਾਂ ਦੇ ਉੱਤੇ ਆਪ ਹੀ ਪ੍ਰਸੰਨ ਹੋਇਆ ਹੈ ਮੇਰਾ ਵਾਹਿਗੁਰੂ।
ਆਪਣੀ ਕਿਰਪਾ ਕਰ ਕਲ ਧਾਰੀ।
ਆਪਣੀ ਕਿਰਪਾ ਦ੍ਰਿਸ਼ਟੀ ਕਰਕੇ ਕਲ ਸ਼ਕਤੀ ਉਹਨਾਂ ਅੰਦਰ ਵਿਕਾਰਾਂ ਦੇ ਜਿੱਤਣ ਦੀ ਰੱਖ ਦਿੱਤੀ ਹੈ, ਕਲ ਸ਼ਾਂਤੀ ਉਹਨਾਂ ਦੇ ਅੰਦਰ ਧਾਰ ਦਿੱਤੀ ਹੈ ਅਤੇ ਕਲਾ ਆਪਣੇ ਨਾਮ ਦੇ ਪ੍ਰਵਾਹ ਦੀ ਉਹਨਾਂ ਦੇ ਅੰਦਰ ਧਾਰ ਦਿੱਤੀ ਹੈ। ਆਪ ਹੀ ਕਲ ਸੁੰਦਰ ਧਾਰਨਾ ਵਾਲੇ ਉਹਨਾਂ ਨੂੰ ਬਣਾਤਾ ਹੈ ਪਰਮੇਸ਼ਰ ਨੇ।
ਤਿਨ ਸਾਚੇ ਨਾਮ ਕੀ ਸਦਾ ਭੁਖ ਲਾਗੀ।
ਉਹਨਾਂ ਗੁਰਮੁਖਾਂ ਨੂੰ ਸੱਚੇ ਅੰਮ੍ਰਿਤ ਨਾਮ ਦੀ ਸਦਾ ਵਾਸਤੇ ਚਾਹ ਲੱਗੀ ਹੋਈ, ਭੁੱਖ ਲੱਗੀ ਹੋਈ ਹੈ।
ਗਾਵਨ ਸ਼ਬਦ ਵਿਚਾਰੀ।
ਉਹ ਜਦੋਂ ਗਾਉਂਦੇ ਹੈ, ਬ੍ਰਹਮ ਦੀ ਜਿਹੜੀ ਵਿਚਾਰ ਕਰਨੀ, ਉਹੀ ਉਹਨਾਂ ਦਾ ਗਾਉਣਾ ਹੈ। ਗਾਉਂਦੇ ਵੀ ਉਸ ਨੂੰ ਹੈ ਤੇ ਸ਼ਬਦ ਬ੍ਰਹਮ ਦੀ ਵਿਚਾਰ ਵੀ ਕਰਦੇ ਹੈ। ਗਾਵੇ ਸ਼ਬਦ ਵਿਚਾਰੀ, ਗੁਰਾਂ ਦੇ ਸ਼ਬਦ ਦੀ ਵਿਚਾਰ ਦੁਆਰਾ ਉਸ ਨੂੰ ਗਾਉਂਦੇ ਹੈ। ਆਪਣੀ ਮੱਤ ਨਾਲ ਅਸੀਂ ਲਪਾਗਾਂ ਗਾ ਨਹੀਂ ਸਕਦੇ।
ਜੀਉ ਪਿੰਡ ਸਭ ਕਿਛ ਹੈ ਤਿਸ ਕਾ।
ਤੇ ਉਸ ਵਾਹਿਗੁਰੂ ਦਾ ਹੀ ਸਾਰਿਆਂ ਜੀਆਂ ਨੂੰ ਸੂਖਮ ਸਥੂਲ ਜੋ ਸਰੀਰ ਦਿੱਤੇ ਹੋਏ ਹੈ, ਸਭ ਕੁਝ ਇਸ ਪਰਮੇਸ਼ਰ ਦਾ ਹੀ ਹੈ।
ਆਖਣ ਬਿਖਮ ਵਿਚਾਰੀ।
ਜਿਹੜਾ ਉਹਦਾ ਵਿਚਾਰ ਕਥਨ ਕਰਨਾ ਸ਼ਕਤੀ ਬਿਰਤੀ ਕਰਕੇ ਬਹੁਤ ਕਠਿਨ ਹੈ। ਸ਼ਕਤੀ ਬਿਰਤੀ ਕਰਕੇ ਕਥਨ ਨਹੀਂ ਕਰ ਸਕੇਗਾ। ਗੁਰੂ ਸਾਹਿਬ ਲੱਖਣਾ ਬਿਰਤੀ ਦੁਆਰਾ ਕਿਰਪਾ ਕਰਕੇ ਕਹਿੰਦੇ ਹਨ,
ਸ਼ਬਦ ਲੱਗੇ ਸੇਈ ਜਨ ਨਿਸਤਰੇ।
ਜਿਹੜੇ ਗੁਰੂ ਸਾਹਿਬ ਦੇ ਸ਼ਬਦ 'ਚ ਲੱਗੇ ਹੈ, ਉਹ ਨਿਸਪਰਪੰਚ ਤੋਂ ਨਿਸ਼ਚੈ ਕਰਕੇ ਸਾਹ ਭਲੀ ਪ੍ਰਕਾਰ ਤਰ ਗਏ ਹਨ।
ਭਉ ਜਲ ਪਾਰ ਉਤਾਰੀ।
ਸੰਸਾਰ ਸਮੁੰਦਰ ਤੋਂ ਹੋਰਨਾਂ ਨੂੰ ਵੀ ਉਹ ਪਾਰ ਉਤਾਰਨ ਵਾਲੇ ਜਹਾਜ਼ ਵਰਗੇ ਜੀਵਨ ਬਣ ਗਏ ਹਨ।
ਬਿਨ ਹਰ ਸਾਚੇ ਕੋ ਪਾਰ ਨਾ ਪਾਵੈ।
ਸੱਚੇ ਹਰੀ ਦੀ ਨਾਮ ਤੋਂ ਬਗੈਰ ਕੋਈ ਸੰਸਾਰ ਤੋਂ ਆਪਣੇ ਆਪ ਨੂੰ ਪਾਰ ਮੁਕਤ ਨਹੀਂ ਪਾ ਸਕਦਾ। ਕੋਈ ਪਾਰਾਵਾਰ ਉਸ ਪਰਮੇਸ਼ਰ ਦੇ ਸਰੂਪ ਦੀ ਏਕਤਾ ਦਾ ਨਹੀਂ ਪਾ ਸਕਦਾ ਹੈ।
ਬੂਝੈ ਕੋ ਵਿਚਾਰੀ।
ਜੇ ਕਿਸੇ ਨੇ ਵਿਚਾਰ ਪੁੱਛਣੀ ਹੈ ਗੁਰਾਂ ਦੇ ਪਾਸੋਂ, ਤਾਂ ਸਤਿਗੁਰੂ ਮਹਾਰਾਜ ਕਹਿੰਦੇ ਨੇ ਇਸ ਵਿਚਾਰ ਨੂੰ ਬੁੱਝ ਲਵੇ। ਤੁੰਗ ਪਦ ਦੇ ਲੱਖ ਅਰਥ ਨੂੰ ਅਤੇ ਤਪ ਦੇ ਲੱਖ ਅਰਥ ਦੀ ਵਿਚਾਰ ਨੂੰ ਬੁੱਝੇ, ਗੁਰਾਂ ਦੇ ਪਾਸੋਂ ਪੁੱਛੇ ਤਾਂ ਇਹ ਬੁੱਝਿਆ ਸਮਝ ਸਕਦਾ ਇਸ ਵਿਚਾਰ ਦੇ ਤਾਈਂ।
ਜੋ ਧੁਰ ਲਿਖਿਆ ਸੋਈ ਪਾਇਆ।
ਜੋ ਜੀਆਂ ਨੇ ਪੂਰਬ ਨਿਸ਼ਕਾਮ ਕਰਮ ਕੀਤੇ ਹੈ, ਉਹ ਧੁਰੋਂ ਮੱਥੇ ਤੇ ਪਰਮੇਸ਼ਰ ਨੇ ਲਿਖ ਦਿੱਤੇ ਅੰਤःਕਰਨ 'ਚ, ਉਸ ਦਾ ਫਲ ਇਹਨਾਂ ਨੇ ਇਸ ਜਨਮ 'ਚ ਪਾ ਲਿਆ ਹੈ।
ਮਿਲ ਹਰ ਸ਼ਬਦ ਸਵਾਰੀ।
ਮਿਲ ਕੇ ਗੁਰੂ ਦੇ ਸ਼ਬਦ ਦੁਆਰਾ ਜਿਨ੍ਹਾਂ ਨੇ ਆਪਣੀ ਬਿਰਤੀ ਨੂੰ ਸਵਾਰ ਲਿਆ, ਨਿਰਵਿਕਾਰ ਕਰ ਲਿਆ, ਉਹ ਹਰੀ ਦੇ ਨਾਲ ਮਿਲ ਗਏ ਹਨ। ਹੋਰਨਾਂ ਨੂੰ ਸ਼ਬਦ ਉਪਦੇਸ਼ ਦੁਆਰਾ ਸਵਾਰ ਦਿੱਤਾ ਹੈ ਉਹਨਾਂ ਅਧਿਕਾਰੀਆਂ ਨੂੰ।
ਕਾਇਆ ਕਾਂਚਨ ਸਬਦੇ ਰਾਤੀ।
ਹੇ ਭਾਈ, ਇਹ ਦੇਹ ਕੰਚਨ ਵਰਗੀ ਸੁੱਧ ਉਹਨਾਂ ਦੀ ਹੈ ਜੋ ਗੁਰੂ ਸਾਹਿਬ ਦੇ ਸ਼ਬਦ ਵਿੱਚ ਰੰਗੀ ਹੋਈ ਹੈ।
ਸਾਚੈ ਨਾਇ ਪਿਆਰੀ।
ਸੱਚੇ ਨਾਮ ਦੀ ਪਿਆਰੀ ਪ੍ਰੀਤੀ ਜਿਨ੍ਹਾਂ ਦੇ ਅੰਦਰ ਪਿਆਲਣਾ ਕੀਤੀ ਹੈ ਮਹਾਰਾਜ ਨੇ।
ਕਾਇਆ ਅੰਮ੍ਰਿਤ ਰਹੀ ਭਰਪੂਰੇ।
ਕਾਇਆ ਉਹ ਨਿਰਮਲ ਬੁੱਧ ਜਿਹੜੀ ਹੈ, ਅੰਮ੍ਰਿਤ ਬ੍ਰਹਮਾਨੰਦ ਕਰਕੇ ਲਵਾ ਲਵ ਭਰ ਰਹੀ ਹੈ, ਅੰਮ੍ਰਿਤ ਪ੍ਰੇਮ ਕਰਕੇ ਭਰ ਰਹੀ ਹੈ, ਅੰਮ੍ਰਿਤ ਗਿਆਨ ਕਰਕੇ ਲਵਾ ਲਵ ਭਰ ਰਹੀ ਹੈ, ਅੰਮ੍ਰਿਤ ਨਾਮ ਕਰਕੇ ਭਰ ਰਹੀ ਹੈ।
ਪਾਈਐ ਸ਼ਬਦ ਵਿਚਾਰੀ।
ਜੋ ਗੁਰਾਂ ਦੇ ਸ਼ਬਦ ਦੀ ਵਿਚਾਰ ਕਰਦੇ ਉਹ ਪਾਉਂਦੇ ਹਨ। ਗੁਰਾਂ ਦੇ ਉਪਦੇਸ਼ ਦੀ ਵਿਚਾਰ ਦੁਆਰਾ ਇਹ ਦਾਤ ਪਾਈ ਦੀ ਹੈ। ਸਾਰੇ ਗੁਣ ਅੰਦਰ ਹੀ ਰੱਖੇ ਹੋਏ ਹੈ ਪਰਮੇਸ਼ਰ ਨੇ।
ਜੋ ਪ੍ਰਭ ਖੋਜੈ ਸੇਈ ਪਾਵੈ।
ਜਿਹੜੇ ਗੁਰਾਂ ਦੁਆਰਾ ਪ੍ਰਭੂ ਅਕਾਲ ਪੁਰਖ ਦੀ ਖੋਜ ਕਰਦੇ ਹਨ, ਉਹ ਗੁਰਾਂ ਦੁਆਰਾ ਵਾਹਿਗੁਰੂ ਦੇ ਸਰੂਪ ਨੂੰ ਸੁਖਿਆਤ ਪਾ ਲੈਂਦੇ ਹਨ।
ਹੋਰ ਫੂਟ ਮੂਏ ਅਹੰਕਾਰੀ।
ਜਿਹੜੇ ਦੇਹ ਦਾ ਹੰਕਾਰ ਕਰਦੇ ਹੈ, ਗੁਣਾਂ ਦਾ ਹੰਕਾਰ ਕਰਦੇ ਹੈ, ਵਿੱਦਿਆ ਦਾ ਹੰਕਾਰ ਕਰਦੇ ਹੈ, ਪ੍ਰਭੁਤਾ ਦਾ ਹੰਕਾਰ ਕਰਦੇ ਹੈ, ਉਹ ਹੰਕਾਰੀ ਫੂਟ ਮੂਏ ਤੜਫ ਤੜਫ ਕੇ ਮਰ ਰਹੇ ਹਨ, ਫੁੱਟ ਵਿੱਚ ਹੀ, ਦੁਆਇਤ ਵਿੱਚ ਹੀ ਮਰ ਰਹੇ ਹਨ।
ਬਾਦੀ ਬਿਨਸਹਿ ਸੇਵਕ ਸੇਵੈ।
ਜਿਹੜੇ ਭਾਈ ਝਗੜਾਲੂ ਹੈ ਉਹ ਤਾਂ ਨਾਸ ਹੀ ਹੋ ਜਾਣਗੇ। ਬਾਅਦ ਝਗੜਿਆਂ ਕਰਨ ਵਾਲੇ ਹੱਥ ਉਹਨਾਂ ਦੇ ਕੁਛ ਨਹੀਂ ਆਉਣਾ। ਜਿਹੜੇ ਆਸਤਿਕ ਭਾਵਨਾ ਸੇਵਕ ਬਣ ਕੇ ਸੇਵਾ ਕਰਦੇ ਹਨ, ਉਹ ਭਾਵ ਭਗਤੀ ਦਾ ਸੇਵਨ ਪੂਜਨ ਕਰਦੇ ਨਿਹਾਲ ਹੁੰਦੇ ਹਨ।
ਗੁਰ ਕੈ ਹੇਤ ਪਿਆਰੀ।
ਗੁਰੂ ਸਾਹਿਬ ਦੇ ਨਾਲ ਜਿਨ੍ਹਾਂ ਨੇ ਹਿੱਤ ਕੀਤਾ ਹੈ, ਉਹਨਾਂ ਦੀ ਪ੍ਰੀਤੀ ਪਰਮੇਸ਼ਰ ਦੇ ਨਾਲ ਲੱਗੀ ਹੈ। ਗੁਰ ਕਾ ਹੇਤ,
ਗੁਰ ਕੈ ਹੇਤ ਪਿਆਰੀ।
ਗੁਰੂ ਸਾਹਿਬ ਹੀ ਹੇਤ ਕਾਰਨ ਹੈ ਪਰਮੇਸ਼ਰ ਦੀ ਪਿਆਰੀ ਪ੍ਰੀਤੀ ਦਾ।
ਸੋ ਜੋਗੀ ਤਤ ਗਿਆਨ ਵਿਚਾਰੇ।
ਜੋਗੀ ਵੀ ਭਾਈ ਉਹ ਹੋ ਸਕਦਾ ਹੈ ਜਿਹੜਾ ਤਤ ਸਰੂਪ ਦੇ ਗਿਆਨ ਦੀ ਵਿਚਾਰ ਕਰੇ।
ਹਉਮੈ ਤ੍ਰਿਸ਼ਨਾ ਮਾਰੀ।
ਸਰੂਪ ਦੀ ਵਿਚਾਰ ਕਿਹਦੀ ਹੈ? ਜਿਨ ਹਉਮੈ ਦੇਹ ਦੀ ਮਾਰਤੀ ਹੈ, ਜਿਹਨੇ ਰਸਾਂ ਕਸਾਂ ਦੇ ਭੋਗਾਂ ਦੀ ਤ੍ਰਿਸ਼ਨਾ ਮਾਰ ਲਈ ਹੈ, ਮੇਟ ਲਈ ਹੈ।
ਸਤਿਗੁਰ ਦਾਤਾ ਤਿਨੈ ਪਛਾਤਾ।
ਸਤਿਗੁਰੂ ਸਾਹਿਬ ਜੀ ਬ੍ਰਹਮ ਗਿਆਨ ਦੇ, ਨਾਮ ਦੇ, ਮੁਕਤ ਦੇ, ਸਭ ਗੁਣਾਂ ਦੇ ਦਾਤੇ ਹੈ। ਉਹਨਾਂ ਪੁਰਖਾਂ ਨੂੰ ਪਛਾਤਾ ਪਛਾਣੇ ਹੈ ਜਿਨ੍ਹਾਂ ਤੇ ਹੇ ਵਾਹਿਗੁਰੂ ਤੇਰੀ ਕਿਰਪਾ ਹੋਈ ਹੈ, ਨਿਰਮਲ ਬੁੱਧ ਹੋਈ ਹੈ ਜਿਨ੍ਹਾਂ ਦੇ ਤਾਈਂ।
ਜਿਸਨੂੰ ਕਿਰਪਾ ਤੁਮਾਰੀ। ਸਤਿਗੁਰ ਨਾ ਸੇਵਹਿ ਮਾਇਆ ਲਾਗੇ।
ਜਿਹੜੇ ਸਤਿਗੁਰੂ ਸਾਹਿਬ ਜੀ ਦੀ ਸੇਵਾ ਨਹੀਂ ਕਰਦੇ, ਉਹ ਤ੍ਰਿਗੁਣ ਰੂਪ ਜਿਹੜੀ ਮਾਇਆ ਹੈ ਇਹਦੇ ਵਿੱਚ ਹੀ ਚਿੰਬੜੇ ਰਹਿੰਦੇ ਹਰ ਵਕਤ, ਮਾਇਆ ਉਹਨੂੰ ਲੱਗੀ ਰਹਿੰਦੀ ਹੈ।
ਡੂਬ ਮੂਏ ਅਹੰਕਾਰੀ।
ਫਿਰ ਹੰਕਾਰ ਕਰਦੇ ਹੈ ਕਿ ਸਾਡੇ ਜੈਸਾ ਕੋਈ ਨਹੀਂ, ਇਉਂ ਪਦਾਰਥਾਂ ਰੂਪੀ ਪਾਣੀ 'ਚ ਡੁੱਬ ਡੁੱਬ ਕੇ ਮਰ ਰਹੇ ਹਨ ਹੰਕਾਰੀ।
ਜਿਚਰ ਅੰਦਰ ਸਾਸ ਤਿਚਰ ਸੇਵਾ ਕੀਚੈ।
ਜਿੰਨਾ ਚਿਰ ਮਹਾਰਾਜ ਭਾਈ ਸਾਸ ਵਗਾਏ ਪ੍ਰਾਲਬਧ ਅਨੁਸਾਰ ਜ਼ਿੰਦਗੀ ਹੈ, ਓਨਾ ਚਿਰ ਮਹਾਰਾਜ ਦੀ ਭਾਵ ਭਗਤੀ ਜਿਹੜੀ ਕਰਨੀ ਹੈ, ਸੇਵਾ ਕਰੀਏ।
ਜਾਇ ਮਿਲੀਐ RAM Murari.
Murari RAM ਦੇ ਨਾਲ ਫਿਰ ਜਾ ਕੇ ਮਿਲ ਜਾਓਗੇ ਸਰੀਰ ਦੇ ਅੰਤ ਵੇਲੇ। ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ। ਇਉਂ ਜਾ ਕੇ ਜੋ ਜਗ੍ਹਾ ਹੈ ਰਾਮ ਮੁਰਾਰੀ ਦੀ ਸਤਸੰਗਤ, ਉਹਦੇ ਵਿੱਚ ਜਾ ਕੇ ਮਿਲਣਾ ਕਰੀਏ। ਫਿਰ ਤੁਰੀਆ ਪਦ ਰੂਪੀ ਜਾਇ ਜਗ੍ਹਾ 'ਚ ਰਾਮ ਮੁਰਾਰੀ ਦੇ ਨਾਲ ਮਿਲ ਪਈਦਾ ਹੈ।
ਅਨ ਦਿਨ ਜਾਗਤ ਰਹੈ ਦਿਨ ਰਾਤੀ।
ਰਾਤ ਨੇ ਗਿਆਨ ਅਵਸਥਾ ਵਿੱਚ ਜਿਹੜਾ ਜਾਗਦਾ ਰਹੇ ਉਹਨੂੰ ਵਿਦਿਆ ਰੂਪੀ ਰਾਤ ਦੀ ਨਿਵਰਤੀ ਹੁੰਦੀ ਹੈ, ਅਪਰੋਖ ਗਿਆਨ ਰੂਪੀ ਦਿਨ ਚੜ੍ਹ ਜਾਂਦਾ ਹੈ।
ਆਪਣੇ ਪ੍ਰੈ ਪ੍ਰੀਤ ਪਿਆਰੀ,
ਆਪਣੇ ਪਿਆਰੇ ਦੀ ਜਿਨ੍ਹਾਂ ਦੇ ਅੰਦਰ ਪ੍ਰੀਤੀ ਹੈ, ਉਹੀ ਹੀ ਵਾਹਿਗੁਰੂ ਨੂੰ ਪਿਆਰੀਆਂ ਹਨ। ਜਿਨ੍ਹਾਂ ਦੀ ਸੁਰਤ ਆਪਣੇ ਪਿਆਰੇ ਗੁਰਾਂ ਦੇ ਪ੍ਰੀਤ ਵਿੱਚ ਲੱਗੀ ਹੋਈ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਨੇ ਪਰਮੇਸ਼ਰ ਦਾ ਜੋ ਬ੍ਰਹਮਾਨੰਦ ਹੈ ਇਸ ਨੂੰ ਪਿਆਰੀ ਪਿਆਰਿਆ ਹੈ।
ਤਨ ਮਨ ਵਾਰੀ ਵਾਰ ਘੁਮਾਈ।
ਤਨ ਵੀ ਆਪਣਾ ਮਨ ਵਾਰ ਦੀਏ, ਮਨ ਵੀ ਵਾਰ ਦੀਏ, ਵਾਰ-ਵਾਰ ਸਰੀਰ ਕਰਕੇ ਵੀ ਘੁਮਾਈ ਵਾਰਨੇ ਫੇਰਨੇ ਜਾਈਏ।
ਆਪਣੇ ਗੁਰ ਵਿਟਹੁ ਬਲਿਹਾਰੀ,
ਮਨ ਬਾਣੀ ਸਰੀਰ ਕਰਕੇ ਵਾਰ ਜਾਈਏ, ਤਨ ਸਥੂਲ ਸਰੀਰ ਕਰਕੇ ਵਾਰਨੇ ਜਾਈਏ, ਤੇ ਮਨ ਸੂਖਮ ਕਰਕੇ ਕਾਰਨ ਦੇਹ ਆਦਿਕਾਂ ਦਾ ਅਭਿਮਾਨ ਵੀ ਵਾਰਨਾ ਕਰੀਏ, ਕੁਰਬਾਨ ਕਰੀਏ।
ਆਪਣੇ ਗੁਰ ਵਿਟਹੁ ਬਲਿਹਾਰੀ।
ਆਪਣੇ ਸਤਿਗੁਰਾਂ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਈਏ। ਬਲ ਹਾਰ ਦੀਏ, ਸਰੀਰਕ ਬਲ ਜਿਹੜਾ ਹੈ, ਭਰਾਵਾਂ ਦਾ ਬਲ, ਇੰਦਰੀਆਂ ਦਾ ਬਲ, ਬੋਲਣ ਵਾਕਾਂ ਦਾ ਬਲ, ਬੁੱਧੀ ਦਾ ਬਲ, ਰਿੱਧੀਆਂ ਸਿੱਧੀਆਂ ਦਾ ਬਲ, ਇਹ ਸਭ ਮਹਾਰਾਜ ਤੋਂ ਜਿਸਮਾਨੀ ਬਲ, ਰੂਹਾਨੀ ਬਲ ਸਭ ਬਲਿਹਾਰ ਕਰ ਦਈਏ, ਕੁਰਬਾਨ ਕਰ ਦਈਏ।
ਮਾਇਆ ਮੋਹ ਬਿਨਸ ਜਾਏਗਾ,
ਜਿਹੜਾ ਮਾਇਆ ਦਾ ਮੋਹ ਹੈ ਨਾਲ ਨਹੀਂ ਰਹਿਣਾ ਕਿਸੇ ਦੇ, ਸਭ ਨਾਸ ਹੋ ਜਾਏਗਾ।
ਉਬਰੇ ਸ਼ਬਦ ਵਿਚਾਰੀ।
ਜੋ ਗੁਰੂ ਸਾਹਿਬ ਦੀ ਸ਼ਬਦ ਵਿਚਾਰ ਕਰਨ ਵਾਲੇ ਉਹ ਕਾਲ ਤੋਂ ਉਬਰੇ ਬਚੇ ਹਨ, ਵਾਹਿਗੁਰੂ ਦੇ ਸਰੂਪ ਵਿੱਚ ਮਿਲੇ ਹਨ।
ਆਪ ਜਗਾਏ ਸੇਈ ਜਾਗੇ,
ਜਿਨ੍ਹਾਂ ਨੂੰ ਆਪ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਦੀ ਬਖਸ਼ਿਸ਼ ਕਰਕੇ ਜਗਾਉਂਦਾ ਹੈ, ਸਹੀ ਪੁਰਖ ਨਾਮ ਚ ਲਿਵ ਲਾ ਕੇ ਜਾਗੇ ਅਗਿਆਨ ਅਵਸਥਾ 'ਚ।
ਗੁਰ ਕੈ ਸ਼ਬਦ ਵਿਚਾਰੀ।
ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਵਾਲੇ ਜੋ ਹਨ,
ਨਾਨਕ ਸੇਈ ਮੂਏ ਜੇ ਨਾਮ ਨਾ ਚੇਤ,
ਇਸ ਵਿਚਾਰ ਨੂੰ ਵੀ ਗੁਰਾਂ ਦੇ ਸ਼ਬਦ ਦੁਆਰਾ ਵਿਚਾਰਿਆ ਹੈ, ਆਪੋਂ ਨਹੀਂ ਕਿਸੇ ਨੂੰ ਇਹ ਸਮਝ ਪੈ ਸਕਦੀ।
ਨਾਨਕ ਸੇਈ ਮੂਏ ਜੇ ਨਾਮ ਨਾ ਚੇਤਹਿ।
ਮਹਾਰਾਜ ਕਹਿੰਦੇ ਮਰੇ ਤਾਂ ਉਹ ਹੈ ਭਾਈ ਜਿਹੜੇ ਪਰਮੇਸ਼ਰ ਦੇ ਨਾਮ ਨੂੰ ਨਹੀਂ ਚੇਤਦੇ, ਅਗਿਆਨ ਨੂੰ ਮਾਰ ਲਏ ਹੈ, ਮਾਇਆ ਦੇ ਮੋਹ 'ਚ ਮਰੇ ਹੋਏ ਹੈ। ਮਹਾਰਾਜ ਕਿਹਾ ਮਰਨ ਵਿਸਰਨ ਗੋਬਿੰਦ ਹੈ, ਜਿਹੜਾ ਮਹਾਰਾਜ ਦਾ ਵਿਸਰਨਾ ਇਹ ਮਰਨਾ ਹੈ, ਅਤੇ ਜੋ ਪਰਮੇਸ਼ਰ ਦਾ Simran ਕਰਨਾ ਇਹ ਜੀਵਨ ਹੈ। ਹਾਂਜੀ,
ਨਾਨਕ ਸੇਈ ਮੂਏ ਜੇ ਨਾਮ ਨਾ ਚੇਤਹਿ।
ਜੋ ਨਾਮ ਨਹੀਂ ਚੇਤੇ ਉਹ ਤਾਂ ਮਰ ਗਏ, ਪਰਮੇਸ਼ਰ ਵੱਲੋਂ ਬੇਮੁਖ ਹੋ ਗਏ। ਜਿਹੜੇ ਭਗਤ ਜਿਹੜੇ ਆ ਸਰੂਪ ਦੀ ਵਿਚਾਰ ਵਿੱਚ ਜਿਉਂਦੇ ਹਨ ਸਦਾ।
ਭਗਤ ਜੀਵੇ ਵਿਚਾਰੀ।